ਕਾਰੋਬਾਰ ਸੰਬੰਧੀ ਇਸ਼ਤਿਹਾਰ ਲਗਵਾਉਣ ਲਈ ਸੰਪਰਕ ਕਰੋ ਸਾਡੇ ਨੰਬਰ 2013124180 ਜਾਂ ਸਾਡੀ Email ID preetnamausa@gmail.com।
PM Justin Trudeau ਨੇ ਕੀਤਾ ਵੱਡਾ ਐਲਾਨ, ਕੈਨੇਡਾ ਸਟੂਡੈਂਟ ਵੀਜ਼ਾ ਤੇ ਵਰਕ ਪਰਮਿਟ ਦੇ ਸਖਤ ਹੋਣਗੇ ਨਿਯਮ। ਕੈਨੇਡਾ ਲੰਬੇ ਸਮੇਂ ਤੋਂ ਭਾਰਤੀਆਂ ਲਈ ਪੜ੍ਹਾਈ ਅਤੇ ਨੌਕਰੀਆਂ ਲਈ ਖਿੱਚ ਦਾ ਕੇਂਦਰ ਰਿਹਾ ਹੈ, ਪਰ ਹੁਣ ਭਾਰਤੀ ਅਤੇ ਦੁਨੀਆ ਦੇ ਹੋਰ ਦੇਸ਼ਾਂ ਦੇ ਵਿਦਿਆਰਥੀਆਂ ਦੀ ਗਿਣਤੀ ਲਗਾਤਾਰ ਘਟਦੀ ਜਾ ਰਹੀ ਹੈ। ਵੀਜ਼ਾ ਨੀਤੀਆਂ ਵਿੱਚ ਬਦਲਾਅ ਕਾਰਨ ਭਾਰਤ ਸਮੇਤ ਦੁਨੀਆ ਭਰ ਦੇ ਵਿਦਿਆਰਥੀ ਪਹਿਲਾਂ ਹੀ ਘੱਟ ਗਿਣਤੀ ਵਿੱਚ ਕੈਨੇਡਾ ਜਾ ਰਹੇ ਨੇ। ਹੁਣ ਜਸਟਿਨ ਟਰੂਡੋ ਨੇ ਵੀ ਵਿਦਿਆਰਥੀਆਂ ਦੀ ਗਿਣਤੀ ਘੱਟ ਕਰਨ ਲਈ ਕਿਹਾ। ਜਸਟਿਨ ਟਰੂਡੋ ਨੇ ਬੀਤੇ ਬੁੱਧਵਾਰ ਨੂੰ ਟਵੀਟ ਵਿੱਚ ਕਿਹਾ ਕਿ ਅਸੀਂ ਇਸ ਸਾਲ 35% ਘੱਟ ਅੰਤਰਰਾਸ਼ਟਰੀ ਵਿਦਿਆਰਥੀਆਂ ਨੂੰ ਪਰਮਿਟ ਦੇ ਰਹੇ ਹਾਂ। ਅਗਲੇ ਸਾਲ ਇਹ ਗਿਣਤੀ 10% ਹੋਰ ਘਟ ਜਾਵੇਗੀ। ਇਮੀਗ੍ਰੇਸ਼ਨ ਸਾਡੀ ਆਰਥਿਕਤਾ ਲਈ ਇੱਕ ਲਾਭ ਹੈ, ਪਰ ਜਦੋਂ ਮਾੜੇ ਤੱਤ ਸਿਸਟਮ ਦੀ ਦੁਰਵਰਤੋਂ ਕਰਦੇ ਨੇ, ਵਿਦਿਆਰਥੀਆਂ ਦਾ ਫਾਇਦਾ ਉਠਾਉਂਦੇ ਨੇ, ਤਾਂ ਅਸੀਂ ਕਾਰਵਾਈ ਕਰਾਂਗੇ। ਬੁੱਧਵਾਰ ਨੂੰ ਆਪਣੇ ਐਲਾਨ ਵਿੱਚ ਟਰੂਡੋ ਨੇ ਕਿਹਾ, ਸਰਕਾਰ ਕੈਨੇਡਾ ਵਿੱਚ ਸਥਾਈ ਨਿਵਾਸੀਆਂ ਦੀ ਗਿਣਤੀ ਨੂੰ ਘਟਾਉਣ ਦੀ ਕੋਸ਼ਿਸ਼ ਵਿੱਚ ਵਿਦੇਸ਼ੀ ਕਰਮਚਾਰੀ ਨਿਯਮਾਂ ਨੂੰ ਵੀ ਸਖਤ ਕਰੇਗੀ। ਜਸਟਿਨ ਟਰੂਡੋ ਨੇ ਇੱਕ ਟਵੀਟ ਵਿੱਚ ਕਿਹਾ, ਅਸੀਂ ਘੱਟ ਤਨਖਾਹ ਵਾਲੇ ਅਸਥਾਈ ਵਿਦੇਸ਼ੀ ਕਾਮਿਆਂ ਦੀ ਗਿਣਤੀ ਘਟਾ ਰਹੇ ਹਾਂ, ਉਹਨਾਂ ਦੇ ਕੰਮ ਦੇ ਘੰਟੇ ਘਟਾ ਰਹੇ ਹਾਂ। ਅਸੀਂ ਮਹਾਮਾਰੀ ਤੋਂ ਬਾਅਦ ਪ੍ਰੋਗਰਾਮ ਨੂੰ ਵਿਵਸਥਿਤ ਕੀਤਾ ਹੈ, ਪਰ ਲੇਬਰ ਮਾਰਕੀਟ ਬਦਲ ਰਹੀ ਹੈ। ਸਾਨੂੰ ਕੈਨੇਡੀਅਨ ਕਾਮਿਆਂ ਵਿੱਚ ਨਿਵੇਸ਼ ਕਰਨ ਵਾਲੇ ਕਾਰੋਬਾਰਾਂ ਦੀ ਲੋੜ ਹੈ। ਹਾਲਾਂਕਿ ਟਰੂਡੋ ਦੇ ਇਸ ਬਿਆਨ ਨੂੰ ਆਮ ਚੋਣਾਂ ਨੂੰ ਲੈ ਕੇ ਅਹਿਮ ਮੰਨਿਆ ਜਾ ਰਿਹਾ ਹੈ। ਟਰੂਡੋ ਕੈਨੇਡਾ ਵਿੱਚ ਇਮੀਗ੍ਰੇਸ਼ਨ ਨੌਕਰੀਆਂ ਦੇ ਮੁੱਦਿਆਂ ਵਿੱਚ ਲਗਾਤਾਰ ਘਿਰੇ ਹੋਏ ਨੇ। ਸਰਕਾਰ ਦੇ ਅਨੁਸਾਰ ਕੈਨੇਡਾ 2025 ਵਿੱਚ 4,37,000 ਸਟੱਡੀ ਪਰਮਿਟ ਜਾਰੀ ਕਰਨ ਦੀ ਯੋਜਨਾ ਬਣਾ ਰਿਹਾ ਹੈ। 2024 ਵਿੱਚ ਇਹ 4,85,000 ਹੈ। ਸਾਲ 2026 ਵਿੱਚ ਪਰਮਿਟ ਦੀ ਗਿਣਤੀ 4,37,000 ਰਹੇਗੀ। ਇਸ ਤੋਂ ਪਹਿਲਾਂ 2023 ਵਿੱਚ ਕੈਨੇਡਾ ਨੇ 5,09,390 ਵਿਦਿਆਰਥੀਆਂ ਨੂੰ ਪਰਮਿਟ ਦਿੱਤੇ ਸਨ। ਮੀਡੀਆ ਨੂੰ ਸੰਬੋਧਿਤ ਕਰਦਿਆਂ ਇਮੀਗ੍ਰੇਸ਼ਨ ਮੰਤਰੀ ਮਾਰਕ ਮਿਲਰ ਨੇ ਕਿਹਾ ਹੈ ਕਿ ਕੈਨੇਡਾ ਆਉਣਾ ਸਨਮਾਨ ਹੈ, ਅਧਿਕਾਰ ਨਹੀਂ। ਹਕੀਕਤ ਇਹ ਹੈ ਕਿ ਹਰ ਕੋਈ ਜੋ ਕੈਨੇਡਾ ਆਉਣਾ ਚਾਹੁੰਦਾ ਹੈ, ਉਹ ਨਹੀਂ ਆ ਸਕਦਾ। ਇਸੇ ਤਰ੍ਹਾਂ ਜਿਹੜੇ ਲੋਕ ਕੈਨੇਡਾ ਵਿੱਚ ਨੇ, ਇੱਥੇ ਰਹਿਣਾ ਚਾਹੁੰਦੇ ਨੇ, ਪਰ ਉਹ ਇੱਥੇ ਨਹੀਂ ਰਹਿ ਸਕਣਗੇ। ਵਿਦੇਸ਼ੀ ਕਾਮਿਆਂ ਲਈ ਵਰਕ ਪਰਮਿਟ ਬਾਰੇ ਉਹਨਾਂ ਕਿਹਾ ਹੈ ਕਿ ਅਸੀਂ ਆਪਣੇ ਸਥਾਈ ਨਿਵਾਸ ਪ੍ਰੋਗਰਾਮ ਨੂੰ ਮਜ਼ਬੂਤ ਕਰਨ ਤੇ ਅੱਜ ਦੇ ਬਦਲਦੇ ਲੈਂਡਸਕੇਪ ਦੀ ਮੰਗਾਂ ਨੂੰ ਪੂਰਾ ਕਰਨ ਲਈ ਵਧੇਰੇ ਵਿਆਪਕ ਇਮੀਗ੍ਰੇਸ਼ਨ ਪ੍ਰੋਗਰਾਮ ਸ਼ੁਰੂ ਕਰਨ ਲਈ ਕਾਰਵਾਈ ਕਰ ਰਹੇ ਹਾਂ।
ਸਰਕਾਰ ਕੁਝ ਅੰਤਰਰਾਸ਼ਟਰੀ ਵਿਦਿਆਰਥੀਆਂ ਅਤੇ ਵਿਦੇਸ਼ੀ ਕਰਮਚਾਰੀਆਂ ਦੇ ਜੀਵਨ ਸਾਥੀ ਲਈ ਇੱਕ ਵਰਕ ਪਰਮਿਟ ਦੇ ਵਾਧੂ ਪਾਬੰਦੀਆਂ ਲਗਾਉਣ ਦੀ ਯੋਜਨਾ ਬਣਾ ਰਹੀ ਹੈ। ਇਹ ਧੋਖਾਧੜੀ ਜਾਂ ਸ਼ਰਨ ਦੇ ਦਾਅਵਿਆਂ ਵਿੱਚ ਵਾਧੇ ਨੂੰ ਰੋਕਣ ਲਈ ਵਿਜ਼ਟਰ ਵੀਜ਼ਾ ਜਾਰੀ ਕਰਨ ਤੋਂ ਪਹਿਲਾਂ ਜਾਂਚਾਂ ਨੂੰ ਵਧਾਉਣ ਦੀ ਵੀ ਯੋਜਨਾ ਬਣਾ ਰਿਹਾ ਹੈ। ਇਸ ਦੇ ਨਾਲ ਹੀ ਕੈਨੇਡਾ ਦੇ ਮੰਤਰੀ ਮਾਰਕ ਮਿਲਰ ਨੇ ਵੱਡਾ ਐਲਾਨ ਕੀਤਾ ਹੈ, ਸਟੱਡੀ ਪਰਮਿਟ ਤੇ ਹੋਰ ਸਖਤੀ ਕਰ ਦਿੱਤੀ ਹੈ। ਕੈਨੇਡਾ ਦਾ ਅੰਤਰਰਾਸ਼ਟਰੀ ਵਿਦਿਆਰਥੀਆਂ ਲਈ ਵੱਡਾ ਝਟਕਾ ਹੈ। ਹੁਣ 2025 ਤੇ 26 ਚ ਸਟੱਡੀ ਪਰਮਿਟ ਤੇ 10% ਕਟੌਤੀ ਕੀਤੀ ਜਾਵੇਗੀ। ਪੋਸਟ ਗ੍ਰੈਜੂਏਟ ਵਰਕ ਪਰਮਿਟ ਲੈਣ ਲਈ ਦੁਬਾਰਾ ਆਈਲਟਸ ਟੈਸਟ ਦੇਣਾ ਪਵੇਗਾ। ਸਪਾਊਸ ਵੀਜ਼ੇ ਤੇ ਵੀ ਸਖਤੀ ਕੀਤੀ ਜਾਵੇਗੀ।
ਸ਼ਹੀਦ ਬਲਜੀਤ ਸਿੰਘ ਅਮਰ ਰਹੇ, ਅਮਰ ਰਹੇ।
ਤਹਿਸੀਲ ਸ਼੍ਰੀ ਅਨੰਦਪੁਰ ਸਾਹਿਬ ਦੇ ਅਧੀਨ ਪੈਂਦੇ ਪਿੰਡ ਝੱਜ ਦੇ ਭਾਰਤੀ ਫੌਜ 'ਚ ਲਾਂਸ ਨਾਇਕ ਦੇ ਅਹੁਦੇ ਤੇ ਤੈਨਾਤ 29 ਸਾਲਾਂ ਸੈਨਿਕ ਬਲਜੀਤ ਸਿੰਘ ਤੇ ਬੀਤੇ ਦਿਨ ਹੀ ਸ਼ਹਾਦਤ ਦਾ ਜਾਮ ਪੀ ਲਿਆ। ਜਦੋਂ ਫੌਜ ਦੀ ਗੱਡੀ ਵਿੱਚ ਸਵਾਰ ਹੋ ਕੇ ਉਹ ਕਿਸੇ ਆਪਰੇਸ਼ਨ ਲਈ ਜਾ ਰਹੇ ਸਨ ਤਾਂ ਉਹਨਾਂ ਦੀ ਗੱਡੀ ਗਹਿਰੀ ਖੱਡ ਵਿੱਚ ਡਿੱਗ ਗਈ। ਇਸ ਗੱਡੀ 'ਚ ਸਵਾਰ ਹੋਰ 4 ਸੈਨਿਕ ਗੰਭੀਰ ਜ਼ਖਮੀ ਹੋ ਗਏ ਨੇ, ਜਦਕਿ ਸੈਨਿਕ ਬਲਜੀਤ ਸਿੰਘ ਦੀ ਇਸ ਹਾਦਸੇ 'ਚ ਸ਼ਹਾਦਤ ਹੋ ਗਈ। ਬਲਜੀਤ ਸਿੰਘ ਪੁੱਤਰ ਸੰਤੋਖ ਸਿੰਘ ਸਾਲ 2014 'ਚ ਭਾਰਤੀ ਫੌਜ ਦੀ 2 ਪੈਰਾ 'ਚ ਭਰਤੀ ਹੋਇਆ ਸੀ, ਜੋ ਇਸ ਸਮੇਂ ਜੰਮੂ ਕਸ਼ਮੀਰ ਦੇ ਰਾਜੌਰੀ ਜ਼ਿਲ੍ਹੇ 'ਚ ਡਿਊਟੀ ਤੇ ਤੈਨਾਤ ਸੀ। ਪਰਿਵਾਰਕ ਮੈਂਬਰਾਂ ਨੇ ਫੌਜ ਦੇ ਅਧਿਕਾਰੀਆਂ ਦੇ ਹਵਾਲੇ ਤੋਂ ਮਿਲੀ ਸੂਚਨਾ ਦੀ ਜਾਣਕਾਰੀ ਦੱਸਿਆ ਕਿ ਸੈਨਿਕ ਬਲਜੀਤ ਸਿੰਘ ਸਪੈਸ਼ਲ ਫੋਰਸ ਦੀ ਟੁਕੜੀ ਦਾ ਹਿੱਸਾ ਸੀ, ਜੋ ਕਿ PMKG gun ਦੇ ਤੈਨਾਤ ਸੀ। ਜਦੋਂ ਫੌਜ ਦੇ ਇੱਕ ਅਧਿਕਾਰੀ ਮੰਗਲਵਾਰ ਨੂੰ ਦੁਸ਼ਮਣਾਂ ਦੀ ਗਤੀਵਿਧੀਆਂ ਦਾ ਪਤਾ ਚੱਲਣ ਤੇ ਦੋ ਗੱਡੀਆਂ 'ਚ ਰਵਾਨਾ ਹੋਏ। ਇਸੇ ਦੌਰਾਨ ਦੁਸ਼ਮਣਾਂ ਦਾ ਸਾਹਮਣਾ ਕਰਦੇ ਸਮੇਂ ਫੌਜ ਦੀ ਇੱਕ ਅਰਮਦਾ ਗੱਡੀ ਘੁੰਮਣ ਸਮੇਂ ਅਚਾਨਕ ਮਨਾਕੋਟੇ ਖੇਤਰ ਲਾਗੇ 200 ਫੁੱਟ ਗਹਿਰੀ ਖਾਈ 'ਚ ਡਿੱਗ ਗਈ। ਇਸੇ ਦੌਰਾਨ ਉਕਤ ਗੱਡੀ 'ਚ ਸਵਾਰ 4 ਜਵਾਨਾਂ ਦੇ ਗੰਭੀਰ ਸੱਟਾਂ ਲੱਗੀਆਂ ਨੇ, ਜਦਕਿ ਲਾਂਸ ਨਾਇਕ ਬਲਜੀਤ ਸਿੰਘ ਸ਼ਹੀਦ ਹੋ ਗਿਆ। ਦੱਸ ਦਈਏ, ਸ਼ਹੀਦ ਬਲਜੀਤ ਸਿੰਘ ਦੀ ਮ੍ਰਿਤਕ ਦੇਹ ਜਦੋਂ ਸਵੇਰੇ ਪਿੰਡ ਪੁੱਜੀ ਤਾਂ ਉਸ ਸਮੇਂ ਪਿੰਡ ਵਿੱਚ ਮਾਹੌਲ ਗਮਗੀਨ ਹੋ ਗਿਆ। ਰਸਤੇ ਵਿੱਚ ਸਕੂਲੀ ਵਿਦਿਆਰਥੀਆਂ ਵੱਲੋਂ ਸ਼ਹੀਦ ਦੇ ਕਾਫਲੇ ਤੇ ਫੁੱਲਾਂ ਦੀ ਵਰਖਾ ਕੀਤੀ ਗਈ। ਸ਼ਹੀਦ ਬਲਜੀਤ ਸਿੰਘ ਅਮਰ ਰਹੇ ਦੇ ਨਾਅਰੇ ਲਗਾਏ ਗਏ। ਸ਼ਹੀਦ ਬਲਜੀਤ ਸਿੰਘ ਦੀ ਮ੍ਰਿਤਕ ਦੇਹ ਨੂੰ ਉਹਨਾਂ ਦੇ ਘਰ ਲਿਜਾਣ ਜਾਣ ਤੋਂ ਬਾਅਦ ਸਥਾਨਕ ਸ਼ਮਸ਼ਾਨ ਘਾਟ।
ਦੇਖੋ, ਜਿੱਥੇ ਇੱਕ ਪਾਸੇ ਅੱਜ ਬੜਾ ਦੁਖਦ ਮਾਹੌਲ ਹੈ ਪਿੰਡ ਝੱਜ ਵਿਖੇ, ਪੂਰੇ ਪੰਜਾਬ ਲਈ, ਪੂਰੇ ਜ਼ਿਲ੍ਹੇ ਲਈ। ਸਿਰਫ 29 ਸਾਲ ਦੀ ਉਮਰ ਦੇ ਵਿੱਚ ਦੋ ਪੈਰਾ ਫੋਰਸ ਦਾ ਜਵਾਨ ਸਾਡਾ ਬਲਜੀਤ ਸਿੰਘ ਸ਼ਹਾਦਤ ਪਾ ਗਿਆ ਰਜੌਰੀ ਸੈਕਟਰ ਵਿੱਚ। ਉੱਥੇ ਇੱਕ ਹੌਸਲੇ ਔਰ ਮਿਸਾਲ ਔਰ ਕਹਿੰਦੇ ਜਿੱਦਾਂ ਕਹਿੰਦੇ ਜਜ਼ਬਾਤ ਪੰਜਾਬੀਆਂ ਦੇ ਪਤਾ ਲੱਗਦੇ ਆ। ਜਿੱਥੇ ਤੱਕ ਸਾਨੂੰ ਪਤਾ ਲੱਗਿਆ, ਇਹ ਹਾਰਡ ਡਿਊਟੀ ਆਪਣੀ ਕਰ ਚੁੱਕੇ ਸੀਗੇ। ਉਸ ਤੋਂ ਬਾਅਦ ਇਹਨਾਂ ਨੂੰ ਇਹਨਾਂ ਦੀ ਜਿਹੜੇ ਅਧਿਕਾਰੀ ਉੱਚ ਆ, ਉਹਨਾਂ ਨੇ ਕਿਹਾ ਸੀਗਾ ਤੁਸੀਂ ਲਾਈਟ ਡਿਊਟੀਆਂ ਲੈ ਸਕਦੇ ਆ, ਪਰ ਇਹਨਾਂ ਨੇ ਕਿਹਾ ਕਿਸੇ ਮਾਂ ਦਾ ਪੁੱਤ ਤਾਂ ਮੇਰੀ ਜਗ੍ਹਾ ਇਹ ਮਸ਼ੀਨ ਗਨ ਉੱਤੇ ਤੈਨਾਤ ਹੁੰਦੇ ਸੀਗੇ, MSFS ਤੇ, ਜਿਹੜੀ ਗੱਡੀਆਂ ਦੇ ਉੱਪਰ ਹੁੰਦੀ ਹੈ, ਤਾਂ ਉਹਦੇ ਉੱਤੇ ਡਿਊਟੀ ਕਰਨਾ ਇਹਨਾਂ ਨੇ ਠੀਕ ਸਮਝਿਆ। ਔਰ ਉੱਥੇ ਘਟਨਾ ਹੁੰਦੀ ਹੈ, ਪਤਾ ਚੱਲਦਾ ਜਿੱਦਾਂ ਮੁਕਾਬਲੇ ਵਰਗੇ ਹਾਲਾਤ ਬਣਦੇ ਆ, ਗੱਡੀ 200 ਫੁੱਟ ਗਹਿਰੀ ਖਾਈ 'ਚ ਜਾਂਦੀ ਹੈ, ਸ਼ਹਾਦਤ ਦਾ ਜਾਮ ਪੀਤਾ ਹੈ। ਜਿੱਥੇ ਦੁੱਖ ਦੀ ਘੜੀ ਹੈ ਪਰਿਵਾਰ ਲਈ, ਇੱਕ ਸਾਲ ਵੀ ਨਹੀਂ ਹੋਇਆ ਸੀ ਹਜੇ ਵਿਆਹ ਦੇ ਲਈ, ਉਸ ਤੋਂ ਬਾਅਦ ਬਹੁਤਾ ਸਮਾਂ ਨਹੀਂ ਹੋਇਆ ਤਾਂ ਇਸ ਪਰਿਵਾਰ ਨੂੰ ਵੀ ਸੈੱਟ ਹੋਣ ਨੂੰ ਬੜੀ ਗਰੀਬੀ ਦੇ ਹਾਲਾਤਾਂ 'ਚ ਉੱਠੇ ਤੇ ਜਿੱਥੇ ਮਾਣ ਹੈ ਇਸ ਸੂਰਮੇ ਤੇ, ਬਲਜੀਤ ਸਿੰਘ ਤੇ, ਇਸ ਇਲਾਕੇ ਦੇ ਉੱਥੇ ਇਸ ਗੱਲ ਦਾ ਘਾਟਾ ਹਮੇਸ਼ਾ ਰਹੇਗਾ ਕਿ ਸਾਡੇ ਵਿੱਚੋਂ ਬਲਜੀਤ ਸਿੰਘ ਵਿਛੜ ਗਿਆ। ਅਸੀਂ ਤਾਂ ਇੰਨਾ ਹੀ ਕਹਾਂਗੇ, ਸ਼ਹੀਦ ਬਲਜੀਤ ਸਿੰਘ ਅਮਰ ਰਹੇ ਔਰ ਸੁਰੱਖਿਆ ਪ੍ਰਣਾਲੀਆਂ ਨੂੰ ਹੋਰ ਇੰਨਾ ਕੁ ਮਜ਼ਬੂਤ ਸੁਰੱਖਿਅਤ ਕੀਤਾ ਜਾਵੇ ਕਿ ਜਿਹੜੇ ਇਦਾਂ ਦੇ ਹਾਦਸਿਆਂ ਤੇ ਨੌਜਵਾਨ ਜਿਹੜੇ ਜਵਾਨ ਹੈ ਬਚ ਸਕਣ।
ਮੈਂ ਤਾਂ ਪਰਮਾਤਮਾ ਅੱਗੇ ਹੀ ਅਰਦਾਸ ਕਰਦਾ ਕਿ ਜਿਹੜਾ ਸਾਡਾ ਛੋਟਾ ਭਰਾ ਹੈ, ਸਾਨੂੰ ਵਿਛੋੜਾ ਦੇ ਕੇ ਚਲ ਗਿਆ ਹੈ, ਉਹਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੀ ਤੇ ਉਹਦੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੀ ਤੇ ਪਰਿਵਾਰ ਨੂੰ ਤਕੜਾ ਕਰੀ। ਪਰਿਵਾਰ ਅੱਜ ਆਪਣਾ ਜਾਂਦਾ ਜਾਂਦਾ ਜਿਹੜਾ ਜ਼ਿੰਦਗੀ ਹੈ, ਉਹ ਸ਼ਹੀਦਾਂ ਦੇ ਨਾਂ ਵਿੱਚ ਗਿਣਾ ਕੇ ਗਿਆ ਹੈ। ਕੌਮ ਦੇ ਲਈ, ਸਾਡੀ ਇਲਾਕੇ ਦੇ ਲਈ, ਪੰਜਾਬ ਦੇ ਲਈ, ਰੋਪੜ ਜ਼ਿਲ੍ਹੇ ਦੇ ਲਈ, ਨੂਰਪੁਰ ਲਈ ਸ਼ਹੀਦੀ ਦੇ ਕੇ ਗਿਆ ਹੈ। ਇਸ ਕਰਕੇ ਮੈਂ ਉਹਨੂੰ ਪ੍ਰਣਾਮ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਬਹੁਤ ਵਧੀਆ ਸੁਭਾਅ ਸੀਗਾ ਜੀ। ਬਹੁਤ ਦੁਖਦਾਈ ਜਿਹੜੀ ਖਬਰ ਹੈ ਉਹ ਸਾਡੇ ਪਿੰਡ ਲਈ ਬਹੁਤ ਮਾੜਾ ਹੋਇਆ। ਬਹੁਤ ਗਰੀਬ ਪਰਿਵਾਰ ਤੋਂ ਉੱਠ ਕੇ ਮੁੰਡਾ ਇਹ ਆਪਣੇ ਲੈਵਲ ਤੇ ਵਧੀਆ ਬਣਿਆ ਸੀ। ਬਹੁਤ ਮੁੰਡੇ ਦਾ ਸੁਭਾਅ ਅੱਛਾ ਸੀ, ਸਾਰਿਆਂ ਨਾਲ ਮਿਲਵਰਤਨ ਸੀ। ਬਹੁਤ ਸਾਰੇ ਪਿੰਡ ਨੂੰ, ਬਹੁਤ ਸਾਰਾ ਪਿੰਡ ਪੂਰੇ ਅਫਸੋਸ 'ਚ ਹੈ ਤੇ ਪਰਮਾਤਮਾ ਉਹਦੀ ਰੂਹ ਨੂੰ ਸ਼ਾਂਤੀ ਬਖਸ਼ੇ। ਚਲੋ ਜੋ ਪੰਜਾਬ ਸਰਕਾਰ ਦੇ ਰੂਲ ਹੈ, ਉਹਨਾਂ ਮੁਤਾਬਕ ਇਹਨਾਂ ਨੂੰ ਏਡ ਵਗੈਰਾ ਦਿੱਤੀ ਜਾਵੇ। ਜੇ ਕਿਸੇ ਦੀ ਨੌਕਰੀ ਦਾ ਛੋਟਾ ਬ੍ਰਦਰ ਵੀ ਹੈ ਉਹਦਾ, ਤੇ ਉਹਨੂੰ ਬ੍ਰਦਰ ਨੂੰ ਵੀ ਕਿਸੇ ਐਡਜਸਟ ਕੀਤਾ ਜਾਵੇ।
ਤੇ 1.5 ਸਾਲ ਸਿਰਫ ਵਿਆਹ ਨੂੰ ਹੋਇਆ। ਬਹੁਤ ਅਫਸੋਸ ਦੀ ਗੱਲ ਹੈ, ਪਰ ਸਾਡੇ ਪਿੰਡ ਨੂੰ ਮਾਣ ਵੀ ਹੈ ਕਿ ਸਾਡੇ ਪਿੰਡ ਦੇ ਜਿਹੜੇ ਪਹਿਲਾਂ ਵੀ ਇੱਕ ਸ਼ਹੀਦ ਹੋਇਆ ਤੇ ਦੂਜਾ ਵੀ ਸ਼ਹੀਦ ਹੋਇਆ। ਤੇ ਅਸੀਂ ਤਾਂ ਇਹ ਕਹਿੰਦੇ ਆ ਵੀ ਪ੍ਰਮਾਤਮਾ ਬਲ ਬਖਸ਼ੇ ਪਰਿਵਾਰ ਨੂੰ, ਕਿ ਪ੍ਰਮਾਤਮਾ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਔਰ ਭਾਣਾ ਮੰਨਣ ਦਾ ਬਲ ਬਖਸ਼ੇ ਘਰਦਿਆਂ ਨੂੰ, ਤਾਂ ਕਿ ਜੇ ਉਹਦਾ ਪਰਿਵਾਰ ਹੈ ਜਿਹੜਾ ਵਧੀਆ ਔਰ ਠੀਕ ਜਾ ਰਿਹਾ। ਛੋਟਾ ਮੁੰਡਾ ਜਿਹੜਾ ਉਹ ਪਾਠ ਕਰਕੇ ਜਿਹੜਾ ਘਰ ਦਾ ਗੁਜ਼ਾਰਾ ਹੁਣ ਚੱਲਦਾ ਹੈ। ਸੋ ਮੈਂ ਤਾਂ ਇਹੀ ਗੱਲ ਕਹੂੰਗਾ ਕੋਈ ਪਿੰਡ ਨੂੰ ਮਾਣ ਹੈ, ਪਰ ਅਫਸੋਸ ਵੀ ਬੜਾ ਕਿ ਮੁੰਡੇ ਨੇ ਗਰੀਬੀ ਦਾ ਵਿੱਚ ਉੱਠ ਕੇ ਆਪਣਾ ਜਿਹੜਾ ਹੈ ਨੌਕਰੀ 'ਚ ਮਿਲਿਆ, ਕਿਸੇ ਦੀ ਕੋਈ ਸਿਫਾਰਸ਼ ਨਹੀਂ। ਅਫਸੋਸ ਇਸ ਗੱਲ ਦਾ ਕਿ ਜਿਹੜੀ ਕੁੜੀ ਹੈ ਵਿਆਹੀ ਹੈ, ਉਹ ਹਜੇ ਪੜ੍ਹਦੀ ਹੈ। ਬੜੇ ਅਫਸੋਸ ਦੀ ਗੱਲ ਹੈ ਕਿ ਕੁੜੀ ਦੀ ਜਿਹੜੀ ਉਮਰ ਹੈ ਉਹ ਸਿਰਫ 20-21 ਸਾਲ ਦੀ ਹੈ।
ਕੋਲੋਂ ਕੀ ਮੰਗ ਕਰੋਗੇ ਪਰਿਵਾਰ ਲਈ ਜਿੱਦਾਂ ਹੁਣ
ਸਰਕਾਰ ਕੋਲੋਂ ਮੰਗ ਕਰਾਂਗੇ ਕਿ ਅਸੀਂ ਮੁੰਡੇ ਨੂੰ ਕੋਈ ਨਾ ਕੋਈ ਜਿਹੜੀ ਨੌਕਰੀ ਹੈ ਕੁੜੀ ਨੂੰ ਦਿੱਤੀ ਜਾਵੇ ਤੇ ਪਰਿਵਾਰ ਦੀ ਜਿਹੜੀ ਹੈ ਹੈਲਪ ਵੱਧ ਤੋਂ ਵੱਧ ਕੀਤੀ ਜਾਵੇ।
ਦੇ ਵਿੱਚ ਸੇਵਾਵਾਂ ਨਿਭਾਉਂਦਾ ਹੋਇਆ ਅੱਜ ਦੇਸ਼ ਦੇ ਲਈ ਸ਼ਹੀਦ ਹੋ ਗਿਆ। ਸੋ ਪਹਿਲਾਂ ਵੀ ਸਾਡੇ ਇਲਾਕੇ ਦੇ ਕਈ ਜਿਹੜੇ ਨੌਜਵਾਨ ਹੈ, ਉਹ ਸ਼ਹੀਦ ਹੋਏ ਨੇ। ਸੋ ਵਾਹਿਗੁਰੂ ਪਰਮਾਤਮਾ ਦੇ ਅੱਗੇ ਤਾਂ ਇਹੀ ਅਰਦਾਸ ਕਰਦੇ ਹਾਂ ਵੀ ਇਹ ਜਿਹੜਾ ਬਾਰਡਰਾਂ ਦੇ ਉੱਪਰ ਕੋਈ ਇੱਦਾਂ ਦਾ ਮਾਹੌਲ ਬਣੇ ਕਿ ਹੋਰ ਮਾਵਾਂ ਦੇ ਪੁੱਤ ਆਪਣੀ ਜਾਨ ਨਾ ਗਵਾਉਣ।
ਸਰ, ਪਰਿਵਾਰ ਲਈ ਤੁਸੀਂ ਪੰਜਾਬ ਸਰਕਾਰ ਵੱਲੋਂ
ਗੌਰਮੈਂਟ ਦੀ ਵੈਸੇ ਤਾਂ ਜਿਹੜਾ ਪਰਿਵਾਰ ਦਾ ਘਾਟਾ ਕਿਸੇ ਵੀ ਕੀਮਤ 'ਤੇ ਉਹ ਪੂਰਾ ਨਹੀਂ ਕੀਤਾ ਜਾ ਸਕਦਾ, ਨਾ ਕਿਸੇ ਵੀ ਤਰ੍ਹਾਂ ਨੂੰ ਤੋਲਿਆ ਜਾ ਸਕਦਾ, ਪਰ ਗੌਰਮੈਂਟ ਦੀ ਪਾਲਿਸੀ ਮੁਤਾਬਕ ਇਹ ਜਿਹੜੀ ਵੀ ਸਪੋਰਟ ਹੈ, ਉਹ ਕੀਤੀ ਜਾਏਗੀ।
ਅੱਜ ਪਿੰਡ ਝੱਜ ਵਿਖੇ ਸ਼ਹੀਦ ਬਲਜੀਤ ਸਿੰਘ ਦੀ ਸ਼ਹਾਦਤ ਜਿਹੜੀ ਹੋਈ ਹੈ, ਉਹ ਬੜੀ ਦੁਖਦਾਈ ਘਟਨਾ ਹੈ। ਸਾਡੇ ਇਲਾਕੇ ਦੇ ਲਈ ਗਮਗੀਨ ਮਾਹੌਲ ਹੈ। ਉੱਥੇ ਜਾਂਬਾਜ਼ੀ ਦੀ ਵੀ ਜਿਹੜੀ ਮਿਸਾਲ ਪੈਦਾ ਕੀਤੀ ਹੈ। ਕਿਵੇਂ ਇਸ ਜਵਾਨ ਨੇ ਦੋ ਪੈਰਾ ਫੋਰਸ ਦੇ ਵਿੱਚ ਜਦੋਂ ਇਹਦੀ ਹਾਰਡ ਡਿਊਟੀ ਦਾ ਜਿੰਨਾ ਕੁ ਸਾਨੂੰ ਜਾਣਕਾਰੀ ਮਿਲੀ ਹੈ, ਸਮਾਂ ਪੂਰਾ ਹੋ ਚੁੱਕਿਆ ਸੀਗਾ ਤੇ ਇਸ ਨੂੰ ਨਾਈਟ ਡਿਊਟੀ ਦੀ ਆਫਰ ਵੀ ਆਈ ਸੀਗੀ, ਪਰ ਇਸ ਜਵਾਨ ਨੇ ਕਿਹਾ ਕਿਸੇ ਹੋਰ ਮਾਂ ਦਾ ਪੁੱਤ ਵੀ ਇਸ ਡਿਊਟੀ ਤੇ ਆਣਾ ਹੈ। ਮਸ਼ੀਨ ਗਨ ਤੇ ਤੈਨਾਤ ਸੀਗਾ, ਜਿਹੜੀ ਗੱਡੀ ਵੱਡੀ ਹੁੰਦੀ ਹੈ ਆਰਮੀ ਦੀ। ਇਹ ਰਜੌਰੀ ਸੈਕਟਰ ਦੇ ਵਿੱਚ ਜਿੰਨਾ ਪਤਾ ਲੱਗਿਆ ਇਹ ਘਟਨਾ ਹੁੰਦੀ ਹੈ, ਵਾਰਦਾਤ ਹੁੰਦੀ ਹੈ, ਆਹਮਣਾ ਸਾਹਮਣਾ ਹੁੰਦਾ ਹੈ ਤੇ ਉਸ ਹਾਦਸੇ ਵਿੱਚ ਗੱਡੀ 200 ਫੁੱਟ ਗਹਿਰੀ ਖਾਈ 'ਚ ਗਿਰ ਜਾਂਦੀ ਹੈ, ਜਿਹਦੇ ਵਿੱਚ ਬਲਜੀਤ ਸਿੰਘ ਕਿਉਂਕਿ ਉੱਪਰ ਸੀਗਾ, ਇਹ ਸ਼ਹਾਦਤ ਦਾ ਜਾਮ ਪੀ ਜਾਂਦਾ, ਚਾਰ ਹੋਰ ਜ਼ਿਆਦਾ ਸੀਰੀਅਸ ਇੰਜਰਡ ਹੁੰਦੇ ਆ। ਸੋ ਅੱਜ ਦੀ ਇਸ ਘੜੀ 'ਚ ਅਸੀਂ ਤਾਂ ਇਹੀ ਕਹਾਂਗੇ ਕਿ ਜਿੱਥੇ ਪਰਿਵਾਰ ਵਾਸਤੇ ਬੜੀ ਭਾਰੀ ਦੁੱਖ ਦੀ ਘੜੀ ਹੈ, ਕਿਉਂਕਿ 29 ਸਾਲ ਦਾ ਸਿਰਫ ਜੋ ਨੌਜਵਾਨ, ਸਾਲ ਵਿਆਹ ਨੂੰ ਹੋਇਆ ਸੀਗਾ, ਪਿਤਾ ਦਾ ਜਿਹੜਾ ਅਕਾਲ ਚਲਾਣਾ ਵੀ ਇਸ ਸਾਲ ਦੇ ਵਿੱਚ ਵਿੱਚ ਇਹ ਹੋ ਗਿਆ ਸੀਗਾ। ਸੋ ਔਖੀ ਘੜੀ ਹੈ, ਇਹਨਾਂ ਦਾ ਸਾਥ ਦੇਣ ਲਈ ਸਾਰਾ ਇਲਾਕਾ, ਸਾਰੇ ਲੋਕ ਖੜੇ ਆ। ਉੱਥੇ ਹੀ ਇੱਕ ਸਾਡੇ ਇਲਾਕੇ ਦੀ ਆਵਾਜ਼ ਹੈ। ਸਾਡੇ ਇਲਾਕੇ ਦੇ ਵਿੱਚ ਬਹੁਤ ਜ਼ਿਆਦਾ ਸੰਖਿਆ ਦੇ ਵਿੱਚ ਭਾਰਤੀ ਫੌਜ ਦੇ ਵਿੱਚ ਜਵਾਨ ਹੈ। 8-10 ਸ਼ਹਾਦਤਾਂ ਅਸੀਂ ਆਪਣੇ ਅੱਖੀਂ ਦੇਖ ਲਈਆਂ ਆਹੀ ਕੁਝ ਸਾਲਾਂ 'ਚ। ਘੱਟੋ ਘੱਟ ਇਹਨਾਂ ਦੀ ਇੱਕ ਕਾਮਨ ਮਿਨੀਮਮ ਪਲੇਸ ਤੇ ਆਰਮੀ ਲੈਂਡ ਨੂਰਪੁਰ ਬੇਦੀ ਵੀ ਹੈ, ਆਰਮੀ ਲੈਂਡ ਭਲਾਣ ਵੀ ਹੈ, ਆਰਮੀ ਲੈਂਡ ਜਿਹੜੀ ਹੈ ਨੰਗਲ ਬਿਆਣੇ ਵੀ ਹੈ। ਇਹ ਆਰਮੀ ਲੈਂਡ ਦੇ ਵਿੱਚ ਇਹਨਾਂ ਦੀ ਇੱਕ ਜਿਹੜੀ ਪੱਕੀ ਯਾਦਗਾਰ ਬਣਾਈ ਜਾਵੇ, ਤਾਂ ਕਿ ਹਰ ਸਾਲ ਇਹਨਾਂ ਦੇ ਉੱਥੇ ਚਾਹੇ ਸ਼ਰਧਾ ਦੇ ਫੁੱਲ ਭੇਟ ਕਰਨੇ ਹੋਣ ਜਾਂ 15 ਅਗਸਤ, 26 ਜਨਵਰੀ ਨੂੰ ਕੋਈ ਸ਼ਹੀਦਾਂ ਦੀ ਯਾਦ ਦੇ ਵਿੱਚ ਸਮਾਗਮ ਕਰਨਾ ਹੋਵੇ, ਇੰਨਾ ਕੁ ਫਿਰ ਮਾਣ ਜਿੱਦਾਂ ਅੱਜ ਲੋਕਾਂ ਨੇ ਦਿੱਤਾ, ਫੁੱਲ ਵਰਸ਼ਾ ਕੀਤੀ ਹੈ, ਸਕੂਲੀ ਬੱਚਿਆਂ ਨੇ ਬਾਹਰ ਨਿਕਲ ਨਿਕਲ ਕੇ, ਇਲਾਕੇ ਦੇ ਲੋਕਾਂ ਨੇ ਵੱਡਾ ਮਾਰਚ ਕੱਢਿਆ, ਇਹੀ ਕੁਝ ਦੇ ਸਕਦੇ। ਇੰਨਾ ਹੀ ਕਹੂੰਗਾ, ਇਸ ਪਾਸੇ ਨੂੰ ਧਿਆਨ ਦੇਣ ਦੀ ਲੋੜ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਹਿੰਦ।
ਮਿਸ਼ਨ ਤੰਦਰੁਸਤ ਪੰਜਾਬ ਤਹਿਤ ਜ਼ਿਲ੍ਹੇ ਵਿੱਚ ਲੋਕਾਂ ਸਾਫ਼ ਅਤੇ ਮਿਆਰੀ ਖਾਦ ਪਦਾਰਥ ਮੁਹੱਈਆ ਕਰਵਾਉਣ ਸਿਹਤ ਵਿਭਾਗ ਦੀ ਜ਼ਿੰਮੇਵਾਰੀ ਹੈ। ਇਸ ਤੇ ਲਗਾਤਾਰ ਫੂਡ ਟੀਮ ਵੱਲੋਂ ਜ਼ਿਲ੍ਹਾ ਹੁਸ਼ਿਆਰਪੁਰ ਦੇ ਵੱਖ-ਵੱਖ ਹਿੱਸਿਆਂ ਵਿੱਚ ਛਾਪੇਮਾਰੀ ਵੀ ਕੀਤੀ ਜਾ ਰਹੀ ਹੈ, ਜਿਸ ਦੇ ਚੱਲਦਿਆਂ ਬੀਤੇ ਦਿਨ ਹੀ ਜ਼ਿਲ੍ਹਾ ਸਿਹਤ ਅਫਸਰ ਡਾਕਟਰ ਜਤਿੰਦਰ ਭਾਟੀਆ, ਫੂਡ ਅਫਸਰ ਅਭਿਨੇਕ ਕੁਮਾਰ ਤੇ ਵਿਵੇਕ ਕੁਮਾਰ ਦੀ ਫੂਡ ਟੀਮ ਵੱਲੋਂ ਬੀਤੀ ਰਾਤ ਫੂਡ ਸਟਰੀਟ ਤੇ ਦੁਸ਼ਹਿਰਾ ਗਰਾਊਂਡ ਨਜ਼ਦੀਕ ਲੱਗੀਆਂ ਰੇਹੜੀਆਂ ਤੇ ਚੈਕਿੰਗ ਕੀਤੀ ਗਈ ਤੇ ਖਾਣਾ ਬਣਾਉਣ ਵਾਲਿਆਂ ਨੂੰ ਟੋਪੀਆਂ, ਦਸਤਾਨੇ ਤੇ ਮਾਸਕ ਵੰਡੇ ਗਏ। ਉਹਨਾਂ ਨੂੰ ਹਦਾਇਤ ਕੀਤੀ ਗਈ ਕਿ ਅੱਗੇ ਤੋਂ ਇਹ ਪਾ ਕੇ ਲੋਕਾਂ ਨੂੰ ਖਾਣਾ ਬਣਾ ਕੇ ਸਰਵ ਕੀਤਾ ਜਾਵੇ ਤੇ ਸਾਫ਼ ਸਫਾਈ ਦਾ ਖਾਸ ਤੌਰ ਤੇ ਧਿਆਨ ਰੱਖਿਆ ਜਾਵੇ। ਨਾਲ ਹੀ ਚੇਤਾਵਨੀ ਦਿੱਤੀ ਹੈ ਕਿ ਜੇਕਰ ਅੱਗੇ ਤੋਂ ਇਹਨਾਂ ਗੱਲਾਂ ਧਿਆਨ ਨਾ ਰੱਖਿਆ ਗਿਆ ਤਾਂ ਫੂਡ ਸਟੈਂਡਰਡ ਐਕਟ ਤਹਿਤ ਵੱਡੀ ਕਾਰਵਾਈ ਕੀਤੀ ਜਾਵੇਗੀ।
ਜੀ ਸਰ, ਅੱਜ ਚੈਕਿੰਗ ਕੀਤੀ ਗਈ ਹੈ ਰੇਹੜੀਆਂ ਦੀ, ਕੀ ਮਾਮਲਾ ਸਰ?
ਤੁਹਾਨੂੰ ਇਹ ਸਾਡਾ ਨਾ ਜਿਹੜਾ ਰੂਟੀਨ ਕੰਮ ਹੈਗਾ ਆ, ਚੈਕਿੰਗ ਵਾਲਾ ਨਹੀਂ ਹੈਗਾ। ਅਸੀਂ ਐਕਚੁਅਲੀ ਅਵੇਅਰਨੈਸ ਕੈਂਪ ਲਾਉਣਾ ਚਾਹੁੰਦੇ ਸੀ, ਕਿਉਂਕਿ ਸਾਡੇ ਮੈਕਸਿਮਮ ਜਿਹੜੇ ਨਿਵਾਸੀ ਹੈਗੇ ਆ, ਹੁਸ਼ਿਆਰਪੁਰ ਨਿਵਾਸੀ, ਇੱਧਰ ਸਟਰੀਟ ਹੱਬ ਇੱਧਰ ਵਾਲੀ ਸਾਈਡ ਤੇ ਵੀ ਆਉਂਦੇ ਆ ਔਰ ਦੂਸਰੇ ਉੱਧਰ ਜਿੱਧਰ ਸ਼ਨੀ ਦਾ ਮੰਦਿਰ ਹੈਗਾ ਚੌ ਦੇ ਕੋਲ ਵੀ ਆਉਂਦੇ ਆ, ਰੋਸ਼ਨ ਇੱਧਰ ਜਿਹੜਾ ਹੈਗਾ ਦੁਸ਼ਹਿਰਾ ਗਰਾਊਂਡ ਵੱਲ, ਠੀਕ ਹੈ। ਤੇ ਉਹਨਾਂ ਨੂੰ ਅਸੀਂ ਅਵੇਅਰਨੈਸ ਕਰਨਾ ਚਾਹੁੰਦੇ ਸੀ ਕਿ ਜਿਹੜੇ ਸਾਡੇ ਜਿੰਨੇ ਵੀ ਫੂਡ ਹੈਂਡਲਰਸ ਹੈਗੇ ਆ, ਜਿਹੜੇ ਖਾਣਾ ਸਰਵ ਕਰਦੇ ਆ, ਉਹ ਇੱਕ ਕੁਆਲਿਟੀ ਦਾ ਫੂਡ ਦੇਣ ਔਰ ਨਾਲ ਹੀ ਇੱਕ ਜਿਹੜੀ ਸਫਾਈ ਦਾ ਮੇਨ ਹੈਗਾ ਆ, ਉਹ ਖਾਸ ਧਿਆਨ ਰੱਖਣ, ਤਾਂ ਕਿ ਲੋਕੀ ਜਿਹੜਾ ਗੰਦ ਮਾਲ ਨਾ ਖਾਣ। ਸੋ ਇਹਨਾਂ ਨੂੰ ਹਦਾਇਤ ਹੈ, ਕਿਉਂਕਿ ਪੰਜਾਬ ਸਰਕਾਰ ਦਾ ਮੇਨ ਜਿਹੜਾ ਇੱਕ ਸੁਨਹਿਰਾ ਸੁਪਨਾ ਹੈਗਾ ਆ ਕਿ ਸਿਹਤਮੰਦ ਪੰਜਾਬ ਹੋਵੇ, ਉਹਦੇ ਲਈ ਸਾਨੂੰ ਵੀ ਇੰਸਟਰਕਸ਼ਨਸ ਹੈਗੀ ਆ। ਜਿੱਦਾਂ ਸਾਡੇ ਫੂਡ ਕਮਿਸ਼ਨਰ ਸਾਹਿਬ ਡਾਕਟਰ ਅਭਿਨਵ ਤ੍ਰਿਖਾ ਜੀ, ਉਹਨਾਂ ਨੇ ਵੀ ਸਾਫ਼ ਹਦਾਇਤਾਂ ਦਿੱਤੀਆਂ ਹੋਈਆਂ ਔਰ ਸਾਡੇ ਜਿਹੜੇ ਇੱਥੇ ਮਾਨਨੀय ਸਤਿਕਾਰਯੋਗ ਸਿਵਲ ਸਰਜਨ ਸਾਹਿਬ, ਉਹਨਾਂ ਦੀ ਵੀ ਹਦਾਇਤਾਂ ਹੈਗੀਆਂ ਤੇ ਨਾਲ ਸਾਡੇ ਮਾਨਨੀय ਜਿਹੜੇ ਹੈਗੇ ਮੰਤਰੀ ਸਾਹਿਬ ਜਿੰਪਾ ਜੀ ਔਰ ਐਮਪੀ ਸਾਹਿਬ ਡਾਕਟਰ ਰਾਜ ਔਰ ਐਮਐਲਏ ਸਾਹਿਬ, ਉਹਨਾਂ ਨੇ ਵੀ ਸਾਫ਼ ਸਾਨੂੰ ਇੰਸਟਰਕਸ਼ਨਸ ਦਿੱਤੀਆਂ ਆ ਕਿ ਅਸੀਂ ਹੁਸ਼ਿਆਰਪੁਰ ਨੂੰ ਨੰਬਰ 1 ਜ਼ਿਲ੍ਹਾ ਬਣਾਉਣਾ ਚਾਹੁੰਦੇ ਹਾਂ ਸਿਹਤ ਪੱਖੋਂ। ਸੋ ਸਾਡੀ ਇਹ ਦਿਨ ਰਾਤ ਕੋਸ਼ਿਸ਼ ਰਹੇਗੀ ਕਿ ਮੈਂ ਪਰਸਨਲੀ ਵਿਜ਼ਿਟ ਕਰੂੰਗਾ ਇਹਨਾਂ ਜਗ੍ਹਾ ਤੇ। ਅੱਜ ਵੀ ਅਸੀਂ ਇਸੇ ਲਈ ਕੈਪਸ ਵੰਡੀਆਂ, ਮਾਸਕ ਵੰਡੇ ਹੈ ਔਰ ਗਲਵਜ਼, ਔਰ ਇਹਨਾਂ ਨੂੰ ਹਦਾਇਤ ਦਿੱਤੀ ਹੈ ਕਿ 2 ਦਿਨਾਂ ਦੇ ਵਿੱਚ ਵਿੱਚ ਅੱਗੇ ਤੋਂ ਜੇ ਲੋਕਾਂ ਨੂੰ ਲੱਗਾ ਕਿ ਤੁਸੀਂ ਕੈਪ, ਮਾਸਕ, ਗਲਵਜ਼ ਨਹੀਂ ਪਾਏ, ਉਹ ਸਾਨੂੰ ਆ ਕੇ ਇਨਫੋਰਮ ਕਰਨਗੇ ਤੇ ਇਹਨਾਂ ਦੇ ਵਿਰੁੱਧ ਕਾਰਵਾਈ ਹੋਏਗੀ। ਪਰ ਇਹ ਇਹਨਾਂ ਨੇ ਖੁਦ ਮੈਨੂੰ ਵਿਸ਼ਵਾਸ ਦਿਲਾਇਆ ਹੈ, ਸਾਰੇ ਫੂਡ ਹੈਂਡਲਰਸ ਨੇ, ਕਿ ਅਸੀਂ ਇਹੋ ਜਿਹੀ ਨੌਬਤ ਹੀ ਨਹੀਂ ਆਉਣ ਦਾਂਗੇ ਤੇ ਅਸੀਂ ਜ਼ਰੂਰ ਆਪਣੇ ਜੋ ਸਫਾਈ ਦਾ ਪ੍ਰਬੰਧ ਰੱਖਾਂਗੇ ਔਰ ਜੇ ਕੋਈ ਕਮੀ ਪੇਸ਼ੀ ਆਈ ਤਾਂ ਸਾਫ਼ ਆ ਸਾਨੂੰ, ਕਿਉਂਕਿ ਕਈ ਵਾਰ ਹੋ ਜਾਂਦਾ ਹੈ ਕਿ ਨੋਇੰਗਲੀ ਜਾਂ ਅਨਨੋਇੰਗਲੀ ਕਈ ਵਾਰ ਇਹਨਾਂ ਕੋਲ ਗਲਤੀਆਂ ਹੋ ਜਾਂਦੀਆਂ, ਕਿਉਂਕਿ ਇਹਨਾਂ ਨੂੰ ਸਮਝ ਨਹੀਂ ਹੁੰਦੀ ਹੈ, ਇਹ ਮਜ਼ਦੂਰ ਹੁੰਦੇ ਆ, ਲੇਕਿਨ ਇਹਨਾਂ ਨੂੰ ਸਮਝਾਉਣਾ ਸਾਡਾ ਫਰਜ਼ ਹੈ। ਇਸੇ ਲਈ ਮੈਂ ਅੱਜ ਅਵੇਅਰਨੈਸ ਕੈਂਪ ਲਾਇਆ ਸੀ ਸੋ ਮੇਰੀ ਸਾਰਿਆਂ ਨੂੰ, ਜਨਤਾ ਨੂੰ ਵੀ ਗੁਜ਼ਾਰਿਸ਼ ਹੈ ਕਿ ਤੁਸੀਂ ਵੀ ਇਹਦਾ ਧਿਆਨ ਰੱਖੋ, ਇੱਕ ਜਾਗਰੂਕ ਇਨਸਾਨ ਬਣੋ, ਇੱਕ ਜਾਗਰੂਕ ਨਾਗਰਿਕ ਬਣੋ, ਅੱਛਾ ਖਾਓ, ਤਾਂ ਕਿ ਇਹਨਾਂ ਨੂੰ ਵੀ ਮੇਰੀ ਇਹ ਹੈਗੀ ਹੈ ਕਿ ਤੁਸੀਂ ਕੁਆਲਿਟੀ ਵਾਲਾ ਹੀ ਖਾਣਾ।
ਸਰ, ਗੱਲ ਇਦਾਂ ਵੀ ਹਰ ਸਾਲ ਇੱਥੇ ਕੈਂਪ ਲੱਗਦਾ, ਹਰ ਸਾਲ ਇਹ ਅਧਿਕਾਰੀ ਆਉਂਦੇ, ਹਰ ਸਾਲ ਇਹ ਦੱਸਦੇ ਆ, ਪਰ ਇਹ ਉਹ ਪਨਿਆਲਾ ਉੱਥੇ ਦਾ ਉੱਥੇ ਹੀ ਆ। ਇਹ ਲੋਕ ਸਮਝਦੇ ਨਹੀਂ। ਜੇ ਨਹੀਂ ਕਰਦੇ, ਫੂਡ ਸੇਫਟੀ ਐਕਟ ਦਾ ਕਿਹੜਾ ਇਹਨਾਂ ਤੇ ਐਕਸ਼ਨ ਲਓਗੇ ਤੁਸੀਂ?
ਇਸ ਤਰ੍ਹਾਂ ਹੈਗਾ ਆ ਕਿ ਸਮਝਦੇ ਕਿਉਂ ਨਹੀਂ ਹੈ? ਕਿਉਂਕਿ ਇਹ ਜਿਹੜਾ ਇੱਕ ਕਈ ਵਾਰ ਸਾਨੂੰ ਬਾਰ-ਬਾਰ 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 ਕਰਨਾ ਪੈਂਦਾ ਆ, ਬਾਰ-ਬਾਰ ਚੈਕਿੰਗ ਵੀ ਕਰਨੀ ਪਏਗੀ। ਇੱਕ ਵਾਰੀ ਕਰਕੇ ਤੇ ਅਸੀਂ ਭੁੱਲ ਜਾਈਏ ਤੇ ਉਹਦੇ ਨਾਲ ਕੁਝ ਨਹੀਂ ਹੁੰਦਾ। ਬਾਕੀ ਫੂਡ ਸੇਫਟੀ ਐਕਟ ਜਿਹੜਾ 2006 ਹੈਗਾ ਆ, ਉਹ ਇਹਨਾਂ ਦੇ ਲਾਗੂ ਹੋਏਗਾ, ਜਿਹਦੇ ਲਈ ਇਹਨਾਂ ਦੀ ਰਜਿਸਟ੍ਰੇਸ਼ਨ ਵੀ ਕੀਤੀ ਜਾਂਦੀ ਹੈ ਔਰ ਇਹ 'ਚ ਚਲਾਨ ਵੀ ਕੱਟੇ ਜਾਂਦੇ ਆ ਔਰ ਚਲਾਨ ਦੀ ਬਹੁਤ ਹੈਫਟੀ ਅਮਾਉਂਟ ਹੁੰਦੀ ਹੈ। ਸੋ ਜੋ ਵੀ ਸਾਨੂੰ ਸਰਕਾਰ ਦੀ ਹਦਾਇਤਾਂ ਹੈਗੀਆਂ, ਉਹਦੇ ਅਨੁਸਾਰ ਇਹਨਾਂ ਤੇ ਲਾਗੂ ਹੋਏਗਾ ਔਰ ਐਕਟ ਕੀਤਾ ਜਾਏਗਾ। ਧੰਨਵਾਦ ਜੀ।
Punjab ਵਿੱਚ ਪ੍ਰਾਈਵੇਟ ਹਸਪਤਾਲਾਂ ਨੇ ਆਯੁਸ਼ਮਾਨ ਭਾਰਤ ਸਕੀਮ ਤਹਿਤ ਲੋਕਾਂ ਨੂੰ ਮੁਫਤ ਹਸਪਤਾਲ ਇਲਾਜ ਦੇਣਾ ਬੰਦ ਕਰ ਦਿੱਤਾ ਹੈ। ਸਰਕਾਰ ਤੋਂ ਪੈਸੇ ਨਾ ਮਿਲਣ ਕਾਰਨ ਆਪਣੀ ਬੇਵਸੀ ਦਾ ਪ੍ਰਗਟਾਵਾ ਕਰਦਿਆਂ ਉਕਤ ਸਕੀਮ ਤਹਿਤ ਇਲਾਜ ਕਰਵਾਉਣ ਤੋਂ ਸਾਫ਼ ਇਨਕਾਰ ਕਰ ਦਿੱਤਾ ਹੈ। ਬੀਤੇ ਦਿਨ ਹੀ ਪ੍ਰੈਸ ਕਾਨਫਰੰਸ ਵਿੱਚ ਪੰਜਾਬ ਹਸਪਤਾਲ ਅਤੇ ਨਰਸਿੰਗ ਹੋਮ ਐਸੋਸੀਏਸ਼ਨ ਦੇ ਇੱਕ ਅਧਿਕਾਰੀ ਨੇ ਦੱਸਿਆ ਕਿ ਪਿਛਲੇ 6 ਮਹੀਨਿਆਂ ਤੋਂ ਉਹਨਾਂ ਦੀ ਸਰਕਾਰ ਵੱਲੋਂ 650 ਕਰੋੜ ਰੁਪਏ ਦੀ ਬਕਾਇਆ ਰਾਸ਼ੀ ਖੜ੍ਹੀ ਹੈ। ਹੁਣ ਪੈਸੇ ਦੀ ਘਾਟ ਕਾਰਨ ਲੋਕ ਡਾਕਟਰ ਆਯੁਸ਼ਮਾਨ ਭਾਰਤ ਯੋਜਨਾ ਤਹਿਤ ਆਰਥਿਕ ਤੰਗੀ ਦਾ ਸਾਹਮਣਾ ਕਰ ਰਹੇ ਨੇ। ਉਹਨਾਂ ਦਾ ਇਲਾਜ ਕਰਨਾ ਔਖਾ ਹੋ ਗਿਆ ਹੈ। ਉਹਨਾਂ ਸਮਝੌਤਾ ਦੱਸਿਆ ਕਿ ਸਮਝੌਤਾ ਪੱਤਰ ਅਨੁਸਾਰ ਸਟੇਟ ਹੈਲਥ ਏਜੰਸੀ ਨੂੰ ਹਸਪਤਾਲ ਨੂੰ 15 ਦਿਨ ਦੇ ਅੰਦਰ ਅੰਦਰ ਬਿੱਲ ਦਾ ਭੁਗਤਾਨ ਕਰਨਾ ਹੁੰਦਾ ਹੈ, ਜਦੋਂ ਕਿ ਪਿਛਲੇ 6 ਮਹੀਨਿਆਂ ਦੌਰਾਨ 1 ਤੋਂ 2% ਬਕਾਇਆ ਬਿੱਲਾਂ ਦਾ ਭੁਗਤਾਨ ਹੀ ਕੀਤਾ ਗਿਆ ਹੈ। ਇਸ ਦੇ ਨਾਲ ਹੀ ਡਾਕਟਰ ਦਿਵਿਆਂਸ਼ੂ ਗੁਪਤਾ ਨੇ ਦੱਸਿਆ ਕਿ ਸੂਬੇ 'ਚ ਆਯੁਸ਼ਮਾਨ ਭਾਰਤ ਯੋਜਨਾ ਤਹਿਤ 500 ਦੇ ਕਰੀਬ ਹਸਪਤਾਲ ਸਰਕਾਰੀ ਪੈਨਲ ਤੇ ਨੇ। ਇਹਨਾਂ ਸਾਰੇ ਹਸਪਤਾਲਾਂ ਵਿੱਚ ਹੁਣ ਇਸ ਸਕੀਮ ਤਹਿਤ ਇਲਾਜ ਨਹੀਂ ਦਿੱਤਾ ਜਾਵੇਗਾ। ਉਹਨਾਂ ਕਿਹਾ ਕਿ ਪੈਸਿਆਂ ਦੀ ਘਾਟ ਕਾਰਨ ਕਈ ਹਸਪਤਾਲ ਦਿਵਾਲੇਪਨ ਦੀ ਕਗਾਰ ਤੇ ਪਹੁੰਚ ਗਏ ਨੇ। ਬਿੱਲਾਂ ਦੀ ਅਦਾਇਗੀ ਨਾ ਹੋਣ ਕਾਰਨ ਉਹਨਾਂ ਕੋਲ ਨਾ ਤਾਂ ਦਵਾਈਆਂ ਨੇ, ਨਾ ਹੀ ਉਹਨਾਂ ਦੇ ਕੋਲ ਸਟਾਫ ਨੂੰ ਦੇਣ ਨੂੰ ਤਨਖਾਹਾਂ ਮਿਲਦੀਆਂ ਨੇ, ਨਾ ਹੀ ਬਾਜ਼ਾਰ ਚੋਂ ਇਹ ਪਲਾਟ ਖਰੀਦ ਕੇ ਹਸਪਤਾਲ 'ਚ ਪਾ ਰਹੇ ਨੇ। ਅਜਿਹੇ 'ਚ ਉਹ ਇਲਾਜ ਬੰਦ ਕਰਨ ਲਈ ਮਜਬੂਰ ਨੇ। ਉਹਨਾਂ ਦੱਸਿਆ ਕਿ ਇਸ ਦੌਰਾਨ ਉਹ ਕਈ ਵਾਰ ਸਕੀਮ ਨਾਲ ਸੰਬੰਧਿਤ ਅਧਿਕਾਰੀਆਂ ਨੂੰ ਮਿਲ ਚੁੱਕੇ ਨੇ, ਸੈਂਕੜੇ ਈਮੇਲਾਂ ਭੇਜ ਚੁੱਕੇ ਨੇ। 7 ਅਗਸਤ ਅਤੇ 30 ਅਗਸਤ ਨੂੰ ਦੋ ਵਾਰ ਸਿਹਤ ਮੰਤਰੀ ਨੂੰ ਮਿਲ ਚੁੱਕੇ ਨੇ, ਪਰ ਉਹਨਾਂ ਨੂੰ ਭਰੋਸੇ ਤੋਂ ਇਲਾਵਾ ਕੁਝ ਨਹੀਂ ਮਿਲਿਆ। ਇਕੱਲੇ ਲੁਧਿਆਣਾ ਵਿੱਚ ਹੀ ਸਕੀਮ ਤਹਿਤ 70 ਦੇ ਕਰੀਬ ਹਸਪਤਾਲ ਕੰਮ ਕਰ ਰਹੇ ਨੇ। ਕਈ ਹਸਪਤਾਲਾਂ ਦਾ ਬਕਾਇਆ ਤਾਂ 1 ਕਰੋੜ ਰੁਪਏ ਨੂੰ ਪਾਰ ਕਰ ਗਿਆ।
Latest news ਸਭ ਤੋਂ ਪਹਿਲਾਂ ਆਪਣੇ ਫੋਨ ਤੇ ਦੇਖਣ ਲਈ ਸਾਡਾ ਚੈਨਲ ਸਬਸਕ੍ਰਾਈਬ ਕਰੋ ਅਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਜ਼ਰੂਰ ਦਬਾਓ।